ਦੀ ਕਸਬਾ ਆਦਮਪੁਰ ਦੇ ਪਿੰਡ ਅਲਾਵਲਪੁਰ ਦੇ ਕੋਲ ਪੈਂਦੇ ਸਕੂਲ ਦੇ ਕੋਲ ਭਾਰੀ ਅੱਗ ਲੱਗ ਗਈ ਹੈ, ਜਿਸ ਦਾ ਕਿ ਧੂੰਆਂ ਇੰਨਾ ਕੁ ਜ਼ਿਆਦਾ ਸੀ ਕਿ ਨਾਲ ਲੱਗਦੇ ਸਕੂਲ ਦੇ ਬੱਚਿਆਂ ਨੂੰ ਰੈਸਕਿਊ ਕਰਕੇ ਉੱਥੋਂ ਬਾਹਰ ਕੱਢਿਆ ਗਿਆ। ਦਰਅਸਲ ਮਾਮਲਾ ਇਸ ਤਰ੍ਹਾਂ ਹੈ ਕਿ ਜਲੰਧਰ ਦੇ ਕਸਬਾ ਆਦਮਪੁਰ ਦੇ ਪਿੰਡ ਅਲਾਵਲਪੁਰ ਦੇ ਕੋਲ ਪੈਂਦੇ ਸਕੂਲ ਦੇ ਕੋਲ ਗੰਨੇ ਦੇ ਬੇਸਟੇਜ ਕਾਫੀ ਮਾਤਰਾ ਦੇ ਵਿੱਚ ਪਈ ਹੋਈ ਸੀ, ਜਿਸ ਨੂੰ ਅੱਗ ਲੱਗਣ ਦੇ ਕਰਕੇ ਉਸ ਜਗ੍ਹਾ ਦੇ ਉੱਪਰ ਅਫੜਾ ਤਫੜੀ ਕਾਫੀ ਮਚ ਗਈ ਤੇ ਹੌਲੀ-ਹੌਲੀ ਅੱਗ ਇੰਨੀ ਕੁ ਭਿਆਨਕ ਹੋ ਗਈ ਕਿ ਨਾਲ ਲੱਗਦੇ ਸਕੂਲ ਅਤੇ ਇਲਾਕੇ ਦੇ ਲੋਕਾਂ ਨੂੰ ਵੀ ਘਰ ਦੇ ਵਿੱਚੋਂ ਬਾਹਰ ਨਿਕਲਣ ਦੀ ਅਪੀਲ ਕੀਤੀ ਗਈ ਹੈ। ਸੋ ਜਲੰਧਰ ਦੇ ਵਿੱਚ ਸਕੂਲ ਦੇ ਕੋਲ ਇਹ ਭਿਆਨਕ ਅੱਗ ਲੱਗੀ ਤੇ ਅੱਗ ਲੱਗਣ ਕਰਕੇ ਅਫੜਾ ਤਫੜੀ ਮਚ ਗਈ, ਜਿੱਥੇ ਕਿ ਆਸ-ਪਾਸ ਸਕੂਲ ਦੇ ਵਿੱਚ ਬੱਚਿਆਂ ਨੂੰ ਅਤੇ ਆਸ-ਪਾਸ ਦੇ ਇਲਾਕੇ ਦੇ ਲੋਕਾਂ ਨੂੰ ਘਰਾਂ ਚੋਂ ਬਾਹਰ ਨਿਕਲਣ ਦੀ ਅਪੀਲ ਕੀਤੀ ਗਈ ਹੈ। ਸੋ ਅੱਗ ਬੇहद ਭਿਆਨਕ ਲੱਗੀ ਹੈ। ਜਲੰਧਰ ਦੇ ਵਿੱਚ ਸਰਕਾਰੀ ਸਕੂਲ ਦੇ ਨੇੜੇ ਇਹ ਅੱਗ ਲੱਗੀ, ਬੱਚਿਆਂ ਨੂੰ ਰੈਸਕਿਊ ਕਰਕੇ ਸਕੂਲ ਦੇ ਵਿੱਚੋਂ ਬਾਹਰ ਕੱਢਿਆ ਹੈ। ਸੋ ਅੱਗ ਲੱਗਣ ਕਰਕੇ ਲੋਕਾਂ ਦੇ ਵਿੱਚ ਅਫਰਾ ਤਫੜੀ ਮਚ ਗਈ, ਲੋਕਾਂ ਨੂੰ ਬਾਹਰ ਕੱਢਿਆ ਗਿਆ ਆਸ-ਪਾਸ ਦੇ ਇਲਾਕੇ ਦੇ ਵਿੱਚੋਂ। ਸੋ ਸਰਕਾਰੀ ਸਕੂਲ ਦੇ ਕੋਲ ਇਹ ਅੱਗ ਲੱਗੀ ਸੀ, ਜਿੱਥੇ ਕਿ ਬੱਚਿਆਂ ਨੂੰ ਵੀ ਰੈਸਕਿਊ ਕਰਕੇ ਬਾਹਰ ਕੱਢ ਲਿਆ ਗਿਆ।